ਇਹ ਤੁਹਾਡੀ ਜਿੱਤ ਹੈ। ਇਹ ਸਾਰੇ ਆ ਜਾਓ, ਆਓ ਬਈ ਤੁਸੀਂ ਵੀ। ਕਿੱਧਰ ਗਏ?
ਖੇਡ ਮੇਲੇ ਜਿਹੜੇ ਕਦੇ ਕਰਾਉਂਦੇ ਆ ਬਾਈ ਸਾਡੇ ਉਧਰਲੇ ਪਾਸੇ ਜਿੰਨੇ ਵੀ ਸਾਡੇ ਕਦੇ ਸਤਿਕਾਰਯੋਗ ਜਿਹੜੇ ਕਦੇ ਚਿਹਰੇ ਪੁੱਜੇ ਉਹਨਾਂ ਦਾ ਜਿਹੜਾ ਕਦੇ ਦਿਲੋਂ ਧੰਨਵਾਦ। ਉਧਰਲੇ ਪਾਸੇ ਸਾਰਿਆਂ ਦਾ ਜਿਹੜਾ ਕਹਿੰਦੇ ਦਿਲੋਂ ਧੰਨਵਾਦ ਉਧਰਲੇ ਪਾਸੇ ਜਿਹੜਾ ਕਦੇ ਕੀਤਾ ਜਾ ਰਿਹਾ ਹੈ। ਦੋ ਓਵਰਾਂ ਦੀ ਸਮਾਪਤੀ ਹੈ, ਛੇ ਬਾਲਾਂ ਜਿਹੜੀਆਂ ਕਦੇ ਬਾਕੀ ਨੇ ਖੇਡ ਦੇ ਕਦੇ। ਹਲੇ ਹਲੇ ਸੈਕਿੰਡ ਟੀਮ ਹੈ ਕਿਤੇ ਉਹਦੇ ਪਾਸੇ ਲੱਧੂ ਵਾਲਾ, ਕਿਤੇ ਪਿੰਡ ਉਹਦੇ ਪਾਸੇ ਮੁੰਡਿਆਂ ਦਾ। ਲਓ ਸਾਹਮਣੇ ਰਨ, ਲਓ ਸਾਹਮਣੇ ਕਦੇ ਖਿਡਾਰੀਆਂ ਦੀ ਕਦੇ ਹੌਸਲੇ ਵਧਾਈ ਦੇ ਲਈ ਵੱਡੇ ਮਾਣ ਤੇ ਸਨਮਾਨ ਜਿਹੜੇ ਕਦੇ ਕੀਤੇ ਜਾ ਰਹੇ ਆ ਸਾਡੇ ਕਦੇ ਐਮਐਲਏ ਸਾਹਿਬ ਨਾਲ ਹੀ ਉਹਨਾਂ ਦੀ ਕਦੇ ਸਾਰੀ ਟੀਮ ਜਿਹੜੀ ਕਿਤੇ ਦਾ ਸਾਰਿਆਂ ਦਾ ਧੰਨਵਾਦ ਜਿਹੜਾ ਕਦੇ ਕਰਦੇ ਉਹਦੇ ਪਾਸੇ ਵੱਡੇ ਖੇਡ ਦੇ ਪਾਸੇ ਜਿਹੜਾ ਕਦੇ ਸਨਮਾਨ ਤੇ ਸਨਮਾਨ ਜਿਹੜੇ ਕਦੇ ਕੀਤੇ ਜਾ ਰਹੇ ਆ ਉਹਦੇ ਪਾਸੇ ਨਾਲ ਕਿਹਨਾਂ ਦੇ ਤੁਹਾਨੂੰ ਕਹਿੰਦੇ ਅਸੀਂ ਜੀ ਆਇਆਂ ਨੂੰ ਜਿਹੜਾ ਕਦੇ ਕੀਤਾ ਜਾ ਰਿਹਾ ਪਿੰਡ ਲਈ। ਆਓ ਸਾਹਮਣੇ ਉਹਦੇ ਪਾਸੇ ਯਾਦਗਾਰੀ ਜਿਹੜੀ ਕਦੇ ਫੋਟੋ ਖਿੱਚੀ ਜਾ ਰਹੀ ਹੈ ਵੀ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ। ਆ ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਲਓ ਸਾਹਮਣੇ ਉਹਦੇ ਪਾਸੇ ਕਰਾਇਆ ਉਹਦੇ ਪਾਸੇ ਮੁੰਡਿਆਂ ਨੇ ਵੱਡੀ ਸੋਚ ਲੈ ਕੇ ਉਧਰਲੇ ਪਾਸੇ ਫੌਜੀ ਬਾਈ ਵੀ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਟੂਰਨਾਮੈਂਟ ਤੇ ਪਹੁੰਚੇ ਹੋ ਪਿੰਡ ਸ਼ਮਸ਼ਾਬਾਦ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਸਾਡੇ ਪਿੰਡ ਸ਼ਮਸ਼ਾਬਾਦ ਦੇ ਸਾਡੇ ਨੌਜਵਾਨਾਂ ਨੇ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਟੂਰਨਾਮੈਂਟ, ਨੌਜਵਾਨਾਂ ਨੂੰ ਖੇਡਾਂ ਵਿੱਚ ਲਾਉਣ ਲਈ ਇਹ ਜਿਹੜਾ ਟੂਰਨਾਮੈਂਟ ਅੱਜ ਕਰਵਾਇਆ ਗਿਆ, ਜਿਹਦੇ ਵਿੱਚ ਸੋਲਾਂ ਟੀਮਾਂ ਨੇ ਭਾਗ ਲਿਆ ਔਰ ਪਿੰਡ ਚੱਕਰ ਵਾਲੇ ਝੁੱਗੇ ਔਰ ਮੰਡੀ ਲਾਧੂਕਾ ਦੀ ਟੀਮ ਦੇ ਵਿੱਚ ਫਾਈਨਲ ਹੋਇਆ, ਜਿਹਦੇ ਵਿੱਚ ਚੱਕਰ ਵਾਲੇ ਝੁੱਗੇ ਟੀਮ ਜਿਹੜੀ ਅੱਜ ਜੇਤੂ ਰਹੀ ਹੈ। ਮੈਂ ਉਹਨਾਂ ਨੂੰ ਔਰ ਜਿਹੜੀ ਉਪ ਜੇਤੂ ਟੀਮ ਹੈ ਉਹਨਾਂ ਨੂੰ ਵਧਾਈ ਦਿੰਦਾ ਔਰ ਜਿਹੜੇ ਸਾਡੇ ਸ਼ਮਸ਼ਾਬਾਦ ਦੇ ਨੌਜਵਾਨ ਨੇ ਸਾਡੇ, ਇਹਨਾਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਟੂਰਨਾਮੈਂਟ ਸਫਲ ਟੂਰਨਾਮੈਂਟ ਇੱਥੇ ਕਰਵਾਇਆ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਖੇਡਾਂ ਵੱਲ ਲਾਉਣ ਲਈ ਇਹ ਉਪਰਾਲਾ ਕੀਤਾ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਰੇ ਜਿਹੜੇ ਪਿੰਡ ਵਾਸੀ ਨੇ, ਸਾਡੇ ਸਰਪੰਚ ਸਾਹਿਬ ਨੇ ਦੋਨਾਂ ਪਿੰਡਾਂ ਦੇ, ਪਿੰਡ ਸ਼ਮਸ਼ਾਬਾਦ ਦੇ ਔਰ ਢਾਣੀ ਹਰਦਿੱਤ ਸਿੰਘ ਦੇ, ਇਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸਾਰੇ ਨੌਜਵਾਨਾਂ ਦਾ ਜਿਹੜਾ ਇੱਥੇ ਹੌਸਲਾ ਅਫਜ਼ਾਈ ਲਈ ਇਹਨਾਂ ਦਾ ਸਹਿਯੋਗ ਕੀਤਾ। ਔਰ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਵੀ ਟੂਰਨਾਮੈਂਟ ਹੋ ਰਹੇ ਨੇ, ਨੌਜਵਾਨ ਜਿਹੜੇ ਵੀ ਟੂਰਨਾਮੈਂਟ ਕਰਾ ਰਹੇ ਨੇ ਪਿੰਡਾਂ, ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਔਰ ਜਿਹੜਾ ਵੀ ਸਾਡੇ ਗਰਾਊਂਡ ਹੈ ਪਿੰਡ ਦਾ ਬਣਨ ਵਾਲਾ, ਇਸ ਗਰਾਊਂਡ ਬਣਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਵਾਲੀਬਾਲ ਦਾ ਗਰਾਊਂਡ ਇਹਨਾਂ ਦੋਨਾਂ ਪਿੰਡਾਂ ਦੇ ਨੌਜਵਾਨਾਂ ਲਈ ਬਣਾ ਕੇ ਦਿੱਤਾ ਹੈ ਤੇ ਹੋਰ ਵੀ ਕੋਈ ਜਿਹੜੀ ਡਿਮਾਂਡ ਹੈ ਸਾਡੇ ਨੌਜਵਾਨਾਂ ਦੀ ਆਉਂਦੀ ਹੈ ਤਾਂ ਉਹਨੂੰ ਵੀ ਪੂਰੀਆਂ ਕੀਤੀਆਂ ਜਾਣਗੀਆਂ ਡਿਮਾਂਡਾਂ ਸਾਰੀਆਂ ਜੀ।